ਕਿਹਦੇ ਕੋਲ ਜਾਣਾ?
ਸਾਰਿਆਂ ਨੇ ਨਹੀਂ ਜਾਣਾ, ਮੈਂ ਹੀ ਜਾਣਾ।
ਗੁਆਂਢੀ ਲੱਸੀ ਨਹੀਂ ਦਿੰਦਾ। ਚਲੋ।
ਪਿੰਡ ਇਲਾਕੇ ਦੇ ਭਨੌਰ ਪਿੰਡ ਦਾ ਜਿਹੜਾ ਗੋਲੀ ਮਾਰ ਕੇ ਜਿਹੜਾ ਕਪੂਰਥਲਾ ਦੇ ਵਿੱਚ ਹੱਤਿਆ ਕਰ ਦਿੱਤੀ ਗਈ ਹੈ। ਠੀਕ ਹੈ।
ਬੜੀ ਦੁੱਖ ਦੀ ਗੱਲ ਹੈ ਇਹ। ਇਸ ਨੌਜਵਾਨ ਦੀ ਬੜੀ ਬੇਰਹਿਮੀ ਨਾਲ ਹੱਤਿਆ ਕੀਤੀ ਗਈ ਹੈ। ਪਰਿਵਾਰ ਤਾਂ ਅੱਗੇ ਹੀ ਬੜਾ ਮਜਬੂਰ ਥਾ ਇਹਦਾ। ਵੱਡਾ ਬ੍ਰਦਰ ਵੀ ਇਹਦਾ ਹਸਪੀਟਲ ਹੈ ਔਰ ਦੋ ਹੀ ਕਿਡਨੀਆਂ ਫੇਲ, ਛੋਟੇ ਛੋਟੇ ਬੱਚੇ ਨੇ ਔਰ ਬਹੁਤ ਹੀ ਦੁਖਦਾਈ ਘਟਨਾ ਹੈ ਔਰ ਮੈਂ ਇਹਦੀ ਘੋਰ ਸ਼ਬਦਾਂ 'ਚ ਨਿੰਦਾ ਕਰਦਾ।
ਪਰ ਇਸ ਤਰ੍ਹਾਂ ਦੇ ਦੇਖੋ, ਆਏ ਦਿਨ ਇਸ ਤਰ੍ਹਾਂ ਦੇ ਮਾਮਲੇ ਆ ਰਹੇ ਨੇ, ਲੱਗਦਾ ਨਹੀਂ ਪੁਲਿਸ ਦੀ ਵੀ ਕਿਤੇ ਨਾ ਕਿਤੇ ਢਿੱਲੀ ਕਾਰਗੁਜ਼ਾਰੀ ਹੈਗੀ, ਜਿਸ ਤਰ੍ਹਾਂ ਕ੍ਰਾਈਮ ਵੱਧ ਰਿਹਾ?
ਕਿਤੇ ਨਾ ਕਿਤੇ ਲਾਅ ਐਂਡ ਆਰਡਰ the position ਤਾਂ ਤੁਹਾਡੇ ਸਾਹਮਣੇ ਹੀ ਹੈ ਪੰਜਾਬ ਦੇ ਵਿੱਚ ਕਿ ਹੁਣ ਕਿਸੇ ਕਿਸਮ ਦਾ ਡਰ ਨਹੀਂ ਰਿਹਾ ਕਾਨੂੰਨ ਦਾ।
ਹੂੰ। ਹੂੰ।
ਗੱਲ ਕੁਛ ਵੀ ਨਹੀਂ ਸੀਗੀ, ਮਤਲਬ ਸਿੱਧੀ ਗੋਲੀ ਮਾਰਨੀ ਆ ਕੇ ਔਰ ਗੋਲੀ ਮਾਰ ਕੇ ਚਲੇ ਗਏ ਉਹ।
ਹੂੰ। ਹੂੰ। ਤੇ ਅੱਜ ਸੰਸਕਾਰ, ਅੰਤਿਮ ਸੰਸਕਾਰ ਕਰ ਦਿੱਤਾ ਗਿਆ?
ਹਾਂ, ਅੱਜ ਸਾਰੇ ਪਿੰਡ ਵਾਲੇ ਨੇ ਇਕੱਠੇ ਹੋ ਕੇ, ਦੁੱਖ ਵੀ ਹੈ ਇਸ ਗੱਲ ਦਾ ਪਿੰਡ ਵਾਲਿਆਂ ਨੂੰ, ਔਰ ਸੰਸਕਾਰ ਤੇ ਅਸੀਂ ਆਏ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਆਪਣੇ ਚਰਨਾਂ 'ਚ ਉਹਨਾਂ ਦਾ ਜਿਹੜਾ ਹੈ ਮਨ ਰਹੇ ਉਹਨਾਂ ਦੇ ਪਰਮਾਤਮਾ ਦੇ ਚਰਨਾਂ 'ਚ ਔਰ ਦੁੱਖ ਭਾਣਾ ਮੰਨਣ ਦਾ ਬਲ ਬਖਸ਼ੇ।
ਹੂੰ। Thank you sir.
ਮੇਰਾ ਨਾਮ ਹੈ ਜੀਵਨ ਜੀ। ਠੀਕ ਹੈ।
ਜੀਵਨ ਜੀ, ਤੁਹਾਡਾ ਪਿੰਡ ਦਾ ਜਿਹੜਾ ਇਹ ਨੌਜਵਾਨ ਹੈ ਜਿਹੜਾ ਕਪੂਰਥਲਾ ਦੇ ਵਿੱਚ ਪੈਟਰੋਲ ਪੰਪ ਤੇ ਨੌਕਰੀ ਕਰਦਾ ਸੀ, ਕੀ ਮਾਮਲਾ ਹੋਇਆ ਇਹ ਜਿਹੜਾ?
ਇਹ ਕੁਲਵੰਤ ਸਿੰਘ ਮੁੰਡਾ ਨਾ ਜੀ, ਪੈਟਰੋਲ ਪੰਪ ਤੇ ਕਪੂਰਥਲੇ ਕੰਮ ਕਰਦਾ ਸੀ ਤੇ ਉਹਨੂੰ ਇੱਕ ਅਣਪਛਾਤੇ ਵਿਅਕਤੀ ਨੇ ਨਾ ਗੋਲੀ ਮਾਰਤੀ। ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ ਤੇ ਅਸੀਂ ਤਾਂ ਇਹ ਕਹਿੰਦੇ ਹਾਂ ਸਰਕਾਰ ਵੱਲੋਂ ਵੱਧ ਤੋਂ ਵੱਧ ਜਿੰਨੀ ਮਦਦ ਮਿਲ ਜਾਵੇ ਤਾਂ ਉਹ ਠੀਕ ਹੈ ਜੀ ਕੋਈ।
ਹੂੰ। ਤੇ ਕਹਿੰਦੇ ਅੱਜ ਪੈਟਰੋਲ ਪੰਪ ਜਿਹੜੇ ਮਾਲਕ ਤੇ ਕੰਮ ਕਰਦਾ ਉਹ ਵੀ ਆਏ ਹੋਏ ਸੀ ਤੇ ਪ੍ਰਸ਼ਾਸਨ ਪਹੁੰਚਿਆ ਹੋਇਆ ਸੀ, ਕਹਿੰਦੇ ਸਵੇਰੇ ਰੋਸ ਪ੍ਰਦਰਸ਼ਨ ਵੀ ਕੀਤਾ ਇਹਨਾਂ ਨੇ, ਕਿ ਉਹਨਾਂ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਹਾਂਜੀ, ਹਾਂਜੀ। ਉਹਨਾਂ ਵੱਲੋਂ 3 ਲੱਖ ਦਾ ਆਸ਼ਵਾਸਨ ਦਿੱਤਾ ਗਿਆ, 50,000 ਐਮਐਲਏ ਸਾਹਿਬ ਵੱਲੋਂ ਆਪਣੇ ਵੱਲੋਂ ਕਿਹਾ ਗਿਆ ਕਿ ਅਸੀਂ ਮਦਦ ਕਰਦੇ ਹਾਂ ਤੇ ਬਾਕੀ ਪ੍ਰਾਈਵੇਟ ਨੌਕਰੀ ਦੀ ਕਹੀ ਐਮਐਲਏ ਸਾਹਿਬ ਨੇ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਇਹਨਾਂ ਦੇ ਦੋ ਬੇਟੀਆਂ, ਇੱਕ ਬੇਟਾ ਤੇ ਇੱਕ ਭਰਾ ਵੱਡਾ, ਉਹ ਪਹਿਲੇ ਹੀ ਮਰੀ ਹੋਈ ਹੈ ਤੇ ਉਹਦੇ ਗੁਰ ਹਾਂਜੀ, ਉਹ ਫਾਦਰ ਮਾਤਾ ਤਾਂ ਦੋਨੇ ਪਹਿਲੇ ਐਕਸਪਾਇਰ ਨੇ।
ਜੀ। ਜੀ, ਤੇ ਇਹਨਾਂ ਦੇ ਕਹਿੰਦੇ ਫਾਦਰ ਸਾਹਿਬ ਸੀ? ਪਰਿਵਾਰ ਦੇ ਜਿਹੜੇ ਆਰਥਿਕ ਹਾਲਾਤ ਜ਼ਿਆਦਾ ਹੀ?
ਆਰਥਿਕ ਬਹੁਤ ਹੀ ਖਸਤਾ ਹਾਲਤ ਸੀ। ਇਹਨਾਂ ਪਰ ਹੀ ਸਾਡਾ ਡਿਪੈਂਡ ਆ ਪੂਰਾ ਪਰਿਵਾਰ।
ਜੀ।
ਕਿੰਨੀ ਕੁ ਉਮਰ ਸੀ ਸਾਰੇ ਦੀ? ਉਮਰ 40 ਕੁ ਸਾਲ ਹੋਣੀ।
ਅੱਛਾ।
40 ਸਾਲ ਹੈਗੀ ਹੈ।
ਹਾਂਜੀ।
ਤੇ ਕੀ ਜਿਹੜੀ ਅਪੀਲ ਕਰਨਾ ਚਾਹੁੰਦੇ ਹੋ, ਕੀ ਮੰਗ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਵੱਲੋਂ ਵੀ ਇਹਨਾਂ ਬਣਾਉਣਾ?
ਅਸੀਂ ਤਾਂ ਸਰਕਾਰ ਤੋਂ ਮੰਗ ਰਹੇ ਹਾਂ ਵੱਧ ਤੋਂ ਵੱਧ ਜਿੰਨਾ ਮਦਦ ਹੋ ਜਾਵੇ, ਵੱਧ ਤੋਂ ਵੱਧ ਇੱਕ ਬੰਦੇ ਨੂੰ ਨੌਕਰੀ ਸਰਕਾਰੀ ਮਿਲ ਜਾਵੇ ਤਾਂ ਵੀ ਵਧੀਆ।
ਜੀ, ਜਿਹਨਾਂ ਵੱਲੋਂ ਜਿਹੜਾ ਵਾਰਦਾਤ ਕੀਤੀ ਗਈ, ਗੋਲੀ ਮਾਰੀ ਗਈ, ਉਹਨਾਂ ਦੇ ਖਿਲਾਫ ਪ੍ਰਸ਼ਾਸਨ ਨੇ ਕੀ ਕਿਹਾ ਕਿ ਕਾਰਵਾਈ ਕਰਾਂਗੇ?
ਉਹਨਾਂ ਕੋਲ ਪ੍ਰਸ਼ਾਸਨ ਕਹੇ ਕਰਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਉਹਨਾਂ ਖਿਲਾਫ ਨਾ ਜਲਦੀ ਜਲਦੀ।
ਨਾਮ ਵਿਨੋਦ ਕੁਮਾਰ, ਪਿੰਡ ਭਵਨੌਰ, ਵਾਰਡ ਪੰਚ। ਸਰ।
ਇਹ ਜਿਹੜੀ ਆ ਮੁੰਡੇ ਦੀ ਗੋਲੀ ਲੱਗਣ ਨਾਲ ਮੌਤ ਹੋਈ ਹੈ, ਕੀ ਹੈ ਪੂਰਾ ਮਾਮਲਾ?
ਸਰ, ਇਹ ਕੁਲਵੰਤ, ਇਹ ਪਿਛਲੇ 15 ਸਾਲ ਤੋਂ ਕਪੂਰਥਲਾ ਵਿੱਚ ਇੱਕ ਪੈਟਰੋਲ ਪੰਪ ਤੇ ਕੰਮ ਕਰਦਾ ਸੀ। ਬਹੁਤ ਹੀ ਮਿਹਨਤੀ ਮੁੰਡਾ ਸੀ। ਪਰਿਵਾਰ ਵਿੱਚ ਇਹਨਾਂ ਦੇ ਸਦੱਸ ਜੋ ਵੀ ਹੈਗੇ ਆ, ਤੁਹਾਡੇ ਸਾਹਮਣੇ ਹੀ ਹੈ। ਇਹਨਾਂ ਦਾ ਕੋਈ ਵੀ ਕਮਾਉਣ ਵਾਲਾ ਨਹੀਂ ਹੈਗਾ। ਉੱਥੇ ਇੱਕ ਅਣਪਛਾਤੇ ਬੰਦਿਆਂ ਨੇ ਇਹਨਾਂ ਨੂੰ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਹੈ। ਅਸੀਂ ਸਰਕਾਰ ਤੋਂ ਚਾਹੁੰਦੇ ਹਾਂ ਕਿ ਇਹਨਾਂ ਦਾ ਇਨਸਾਫ ਕੀਤਾ ਜਾਵੇ। ਲੇਡੀਜ਼ ਵਿਚਾਰੀ ਵਿਡੋ ਹੋ ਗਈ ਹੈ, ਉਹਨਾਂ ਦੇ ਅੱਗੇ ਛੋਟੇ ਛੋਟੇ ਤਿੰਨ ਬੱਚੇ ਹੈਗੇ। ਠੀਕ ਹੈ ਜੀ।
ਅੱਜ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀਗਾ, ਪੈਟਰੋਲ ਪੰਪ ਦੇ ਮਾਲਕ ਪਹੁੰਚੇ ਸੀ, ਕੀ ਉਹਨਾਂ ਵੱਲੋਂ ਕੀ?
ਸਰ, ਉਹਨਾਂ ਵੱਲੋਂ ਅਸੀਂ ਜੋ ਮੰਗ ਰੱਖੀ ਸੀਗੀ, ਉਹ ਉਹਨਾਂ ਨੇ ਜਾਇਜ਼ ਦਿੱਤੀ ਨਹੀਂ ਹੈਗੀ ਹੈ, ਲੇਕਿਨ ਐਮਐਲਏ ਸਾਹਿਬ ਸਾਨੂੰ ਆਸ਼ਵਾਸਨ ਦੇ ਗਏ ਆ ਕਿ ਲੇਡੀਜ਼ ਨੂੰ ਨੌਕਰੀ ਦਿਵਾਉਣਗੇ ਕਿਤੇ ਸਰਕਾਰੀ ਜੋਬ, ਤੇ ਨਾਲ ਉਹ ਆਪਣੇ ਵੱਲੋਂ 50,000 ਰੁਪਈਆ ਐਮਐਲਏ ਸਾਹਿਬ ਦੇ ਗਏ ਆ, ਤੇ ਪੈਟਰੋਲ ਪੰਪ ਦੇ ਮਾਲਕ ਸਾਨੂੰ ਤੇ 1 ਲੱਖ ਰੁਪਈਆ ਲੇਡੀਜ਼ ਨੂੰ ਤੇ 50-50 ਹਜ਼ਾਰ ਰੁਪਏ ਦੀਆਂ ਚਾਰਾਂ ਦੇ ਨਾਮ ਆਈਡੀ ਕਰਾਉਣ ਦੇ ਬੋਲ ਕੇ ਗਏ ਆ ਹੁਣ।
ਕਿੰਨੇ ਦੇ ਬੱਚੇ ਕਿੰਨੇ ਸੀ ਸਰ?
ਤਿੰਨ ਬੱਚੇ ਸੀਗੇ, ਦੋ ਗੁੱਡੀਆਂ ਨੇ, ਇੱਕ ਬੱਚਾ ਮੁੰਡਾ ਹੈ।
ਵਾਕਿਆ ਹੋਇਆ ਹੈ। ਉਹ ਨੌਜਵਾਨ ਹੈ ਕਪੂਰਥਲੇ ਦੇ ਵਿੱਚ ਨੌਕਰੀ ਕਰਦਾ ਸੀ, ਰੋਜ਼ੀ ਰੋਟੀ ਲਈ ਇੱਥੇ ਗਿਆ ਹੋਇਆ ਸੀ, ਪਰ ਉਹ ਨੌਜਵਾਨ ਦਾ ਜਿਹੜਾ ਪਿਛੋਕੜ ਹੈ ਹੁਸ਼ਿਆਰਪੁਰ ਦੇ Talwara ਦੇ ਪਿੰਡ ਭਵਨੌਰ ਦਾ ਹੈ। ਸੋ ਪਰਿਵਾਰ ਦਾ ਵੀ ਇਸ ਵੇਲੇ ਰੋ ਰੋ ਬੁਰਾ ਹਾਲ ਹੈ। ਗੱਲਬਾਤ ਕਰ ਲੈਂਦੇ ਆ ਕੀ ਕੁਝ ਜਿਹੜਾ ਅੱਜ ਗੱਲਬਾਤ ਹੋਈ, ਪਰਿਵਾਰ ਨੇ ਵੀ ਜਿਹੜਾ ਧਰਨਾ ਪ੍ਰਦਰਸ਼ਨ ਦਿੱਤਾ ਸੀ। ਸਰ, ਕੀ ਕੁਝ ਗੱਲਬਾਤ ਹੋਈ ਹੈ, ਜਿਹੜਾ ਪਰਿਵਾਰ ਅੱਜ ਰੋਸ ਪ੍ਰਦਰਸ਼ਨ ਕਰ ਰਿਹਾ ਸੀ, ਕੀ ਕੁਝ ਕਾਰਵਾਈ ਕੀਤੀ ਹੈ?
ਇਹ ਸਾਡੇ ਧਿਆਨ ਦੇ ਵਿੱਚ ਅੱਜ ਸਵੇਰੇ ਗੱਲ ਆਈ ਸੀ ਵੀ ਪੈਟਰੋਲ ਪੰਪ ਖੀਰਾਂ ਵਾਲੀ ਜਿਹੜਾ ਹੈ, ਫੱਤੂ ਢਿੰਗੇ ਥਾਣੇ 'ਚ ਪੈਂਦਾ, ਉੱਥੇ ਕਰਿੰਦੇ ਦੇ ਉੱਤੇ ਕੋਈ ਵਾਰਦਾਤ ਕਰ ਗਿਆ ਸੀ ਗੋਲੀ ਚਲਾ ਕੇ ਤੇ ਉਹਦੀ ਡੈਥ ਹੋ ਗਈ ਸੀ। ਉਹ ਜਿਹੜਾ ਲੜਕਾ ਸੀ ਉਹ ਤਲਵਾੜੇ ਨਾਲ ਸੰਬੰਧਿਤ ਸੀ ਤੇ ਉਹਦੇ ਪਰਿਵਾਰ ਜਿਹੜਾ ਹੈ ਕਾਫੀ ਗਰੀਬ ਪਰਿਵਾਰ ਆ, ਤਾਂ ਉਹਨਾਂ ਨੇ ਰੋਸ ਜਤਾਇਆ ਸੀ ਤੇ ਇਲਾਕੇ ਨੇ ਵੀ ਰੋਸ ਜਤਾਇਆ ਵੀ ਉਸ ਪਰਿਵਾਰ ਦੀ ਕੋਈ ਮਾਲੀ ਸਹਾਇਤਾ ਹੋਵੇ। ਉਹਦੇ ਸੰਬੰਧ ਵਿੱਚ ਇੱਥੇ ਆਏ ਸੀ ਤੇ ਜਿਹੜੇ ਪੈਟਰੋਲ ਪੰਪ ਦੇ ਮਾਲਕ ਆ, ਉਹ ਵੀ ਹਮਦਰਦੀ ਦੇ ਵਜੋਂ ਇੱਥੇ ਉਹਨਾਂ ਕੋਲ ਆਏ ਸੀ। ਉਹਨਾਂ ਨੇ ਹਮਦਰਦੀ ਦੇ ਨਾਤੇ ਜਿਹੜਾ ਆ ਇਹਨਾਂ ਨੂੰ ਪੂਰੀ ਮਾਲੀ ਸਹਾਇਤਾ ਵੱਧ ਤੋਂ ਵੱਧ ਦੇਣ ਲਈ ਉਹਨਾਂ ਨਾਲ ਵਚਨਬੱਧ ਕੀਤੀ ਹੈ ਤੇ ਉਹ ਵਚਨਬੱਧ ਜਿਹੜਾ ਇਹਨਾਂ ਦਾ ਆਪਸੀ ਲਿਖਤੀ ਹੋ ਗਿਆ ਤੇ ਉਹਦੇ ਚੀਜ਼ ਦੇ ਦੋਨੇ ਤਰ੍ਹਾਂ ਸਹਿਮਤ ਆ। ਤੇ ਮਾਨਯੋਗ ਐਮਐਲਏ ਸਾਹਿਬ ਵੀ ਇੱਥੇ ਆਏ ਸੀ, ਉਹਨਾਂ ਨੇ ਵੀ ਆਪਣੇ ਵੱਲੋਂ ਇਸ ਪਰਿਵਾਰ ਨੂੰ 50,000 ਰੁਪਇਆ ਦੀ ਮਾਲੀ ਸਹਾਇਤਾ ਦੇਣ ਵਾਸਤੇ ਇਹ ਕੀਤਾ ਹੈ। ਤੇ ਹੋਰ ਵੀ ਇਲਾਕੇ ਦੇ ਲੋਕਾਂ ਨੇ ਕਾਫੀ ਉਸ ਪਰਿਵਾਰ, ਗਰੀਬ ਪਰਿਵਾਰ ਦੇ ਨਾਲ ਜੁੜ ਕੇ ਉਹਨਾਂ ਨੇ ਹਮਦਰਦੀ ਜ਼ਾਹਰ ਕੀਤੀ ਹੈ। ਬਾਕੀ ਜਿਹੜੇ ਇਨਵੈਸਟੀਗੇਸ਼ਨ ਹੈ ਉਹ ਕਪੂਰਥਲੇ ਵਿੱਚ ਚੱਲਦੀ ਪਈ ਹੈ। ਮਾਨਯੋਗ ਡੀਆਈ ਸਾਹਿਬ ਵੱਲੋਂ ਉਹਦੀ ਸਿੱਟ ਬਣ ਗਈ ਹੈ ਤੇ ਉਹਦੇ ਵਿੱਚ ਵੀ ਅਸੀਂ ਪੂਰਾ ਜਿਹੜਾ ਆ ਇਹ ਕੇਸ ਨੂੰ ਟ੍ਰੇਸ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰਾਂਗੇ।